ਉਹਨਾਂ ਨੇ ਪ੍ਰੈਸ਼ਰ ਬਣਾਇਆ।
ਬਲਦੇਵ ਜੀ, ਪਤਾ ਕੀ ਗੱਲ ਹੈ, ਜਿੰਨੀ ਸਾਡੀ ਲੋਡਿੰਗ ਹੈ ਨਾ, 130 ਫੁੱਟ ਲੋਡਿੰਗ ਹੈਗੀ ਹੈ। 130 ਫੁੱਟ ਦੇ ਥੱਲੇ ਸਾਡਾ ਪੰਪ ਤੇ ਮੋਟਰ ਹੈਗੀ ਹੈ। ਜਦੋਂ 130 ਫੁੱਟ ਪਾਈਪ ਕੱਢਾਂਗੇ, ਉਸ ਤੋਂ ਬਾਅਦ ਹੀ ਪਤਾ ਲੱਗਣਾ ਪੰਪ ਖੋਲ੍ਹ ਕੇ ਕਿ ਪੰਪ ਨੂੰ ਕੀ ਪ੍ਰੋਬਲਮ ਹੈਗੀ ਹੈ।
ਦੇਖੋ, ਗੱਲ ਇਹ ਆ, ਜਦੋਂ ਆਪਾਂ ਹੁਣ ਖੋਲ੍ਹਦੇ ਆ, ਮੋਟਰ ਖੋਲ੍ਹਦੇ ਆ ਆਪਾਂ, ਪੰਪ ਤੇ ਉਹਦੇ ਨਾਲ ਹੀ ਜੁਆਇੰਟ ਹੁੰਦਾ ਨਾ।
ਪੰਪ ਤੇ
ਜਿਹੜਾ ਮਿਸਤਰੀ ਆ ਉਹਨੂੰ ਠੀਕ ਕਰ ਰਿਹਾ, ਉਹਦਾ ਕੱਲਾ ਮੋਟਰ ਨਾਲ ਵਾਸਤਾ ਥੋੜੀ ਆ। ਉਹਦੇ ਪੰਪ ਕਿਉਂ ਨਹੀਂ ਚੈੱਕ ਕਰਦਾ ਉਹ?
ਪੰਪ ਵੀ ਚੈੱਕ ਕਰਿਆ, ਪੰਪ ਦੇ ਐਫੀਸ਼ੀਐਂਸੀ ਜ਼ਿਆਦਾ ਪੈ ਜਾਂਦਾ ਸੀ ਤੇ ਕਈ ਵਾਰੀ ਬੱਤੀ ਦਾ।
ਅੱਜ ਵਾਰਡ ਨੰਬਰ 72 ਪ੍ਰੇਮ ਨਗਰ ਕਲੋਨੀ ਸਾਊਥ ਸਿਟੀ ਦੇ ਵਾਸੀਆਂ ਵੱਲੋਂ ਵਾਟਰ ਸਪਲਾਈ ਦਾ ਪੀਣ ਵਾਲਾ ਪਾਣੀ ਕਈ ਦਿਨਾਂ ਤੋਂ ਨਾ ਆਉਣ ਮਜ਼ਦੂਰ ਜਥੇਬੰਦੀ ਦੇ ਆਗੂ ਡਾਕਟਰ ਬਲਦੇਵ ਸਿੰਘ ਪੈਲ ਦੀ ਅਗਵਾਈ ਵਿੱਚ ਇੱਕ ਡੈਪੂਟੇਸ਼ਨ ਪਾਣੀ ਸਪਲਾਈ ਅਤੇ ਸੀਵਰੇਜ ਦੇ ਜੇਈ ਸ੍ਰੀ ਨਰਿੰਦਰ ਕੁਮਾਰ ਨੂੰ ਮਿਲ ਕੇ ਲੋਕਾਂ ਦੀ ਹਾਜ਼ਰੀ ਵਿੱਚ ਪੁੱਛਿਆ ਗਿਆ ਕਿ ਪਾਣੀ ਵਾਲੀ ਟੈਂਕੀ ਤੇ ਲਗਭਗ 87-88 ਲੱਖ ਰੁਪਏ ਲੋਕਾਂ ਦੇ ਖਜ਼ਾਨੇ ਵਿੱਚੋਂ ਲੱਗੇ ਹੋਏ ਹਨ, ਉਸ ਵਿੱਚ ਪਾਣੀ ਕਿਉਂ ਨਹੀਂ ਭਰਿਆ ਜਾ ਰਿਹਾ?
ਇਹ ਜੀ 10/9/24 ਨੂੰ 7:30 ਵਜੇ ਇੱਕ ਇੰਸੀਡੈਂਟ ਹੋਇਆ ਸੀਗਾ।
3 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਉਸ ਦਾ ਤਸੱਲੀ ਬਖਸ਼ ਜਵਾਬ ਨਹੀਂ ਦਿੱਤਾ ਗਿਆ। ਵਫਦ ਦਾ ਸੁਝਾਅ ਸੀ ਕਿ ਮੋਟਰ ਖਰਾਬ ਹੋਣ ਤੇ 2-3 ਦਿਨ ਪੀਣ ਲਈ ਪਾਣੀ ਦਿੱਤਾ ਜਾ ਸਕਦਾ।
ਪ੍ਰੇਮ ਨਗਰ ਤੋਂ ਆਏ ਆ। ਸਾਨੂੰ ਬੜੇ ਲੰਮੇ ਸਮੇਂ ਤੋਂ ਲਗਾਤਾਰ ਜਿਹੜਾ ਵਾ ਪਾਣੀ ਦੀ ਪ੍ਰੋਬਲਮ ਆ ਰਹੀ ਆ। ਟੈਂਕੀ ਸਾਡੇ ਸਾਊਥ ਸਿਟੀ ਕਲੋਨੀ ਪ੍ਰੇਮ ਨਗਰ ਚ ਬਣੀ ਹੋਈ ਆ। ਉਹ ਟੈਂਕੀ ਦੇ ਵਿੱਚ ਪਾਣੀ ਜਿਹੜਾ ਭਰਿਆ ਹੀ ਨਹੀਂ ਜਾ ਰਿਹਾ। 3 ਸਾਲ ਤੋਂ ਟੈਂਕੀ ਉਹ ਬਣੀ ਹੋਈ ਆ, ਚਿੱਟਾ ਹਾਥੀ ਖੜਾ ਕੀਤਾ। ਉਹ ਲਗਾਤਾਰ ਲੋਕੀ ਮੰਗ ਵੀ ਕਰਦੇ ਰਹੇ ਆ। 85-87 ਲੱਖ ਰੁਪਏ ਲਾ ਕੇ ਲੋਕਾਂ ਦੇ ਖਜ਼ਾਨੇ ਚੋਂ ਪੈਸੇ ਜਿਹੜੇ ਉਹ ਲੱਗੇ ਹੋਏ ਆ ਤੇ ਇੱਕ ਨਿੱਕੇ ਪੈਸੇ ਦੀ ਕੋਈ ਸਹੂਲਤ ਨਹੀਂ ਗੀ।
ਕਿੰਨੀ ਲਾਗਤ ਦੇ ਨਾਲ ਟੈਂਕੀ ਬਣਾਈ ਹੈ?
ਉਹ 87-88 ਲੱਖ ਰੁਪਈਆ ਜਿਹੜਾ ਵਾ ਉਹਦੇ ਤੇ ਲੱਗਾ ਹੋਇਆ ਵਾ। ਲਗਾਤਾਰ ਮੋਟਰ ਜਿਹੜੀ ਆ ਹਫਤਾ ਨਹੀਂ ਕੱਢਦੀ, ਹਫਤੇ ਬਾਅਦ ਮੋਟਰ ਜਿਹੜੀ ਉਹ ਸੜੀ ਹੁੰਦੀ ਆ। ਅਸੀਂ ਬਾਰ-ਬਾਰ ਇਲਾਕੇ ਦੇ ਲੋਕ, ਮਹੱਲੇ ਦੇ ਲੋਕ ਬਾਰ-ਬਾਰ ਆਣ ਕੇ ਜੇਈ ਸਾਹਿਬ ਦੇ ਨਾਲ ਬੇਨਤੀਆਂ ਕਰਦੇ ਆ, ਪਰ ਹੁਣ 15 ਦਿਨ ਹੋ ਗਏ ਆ, ਲਗਾਤਾਰ ਪਾਣੀ ਤਕਰੀਬਨ ਜਿਹੜਾ ਉਹ ਆ ਨਹੀਂ ਰਿਹਾ। ਗਰੀਬ ਲੋਕ ਜਿਹੜੇ ਪਾਣੀ ਪੁਆਇਜ਼ਨ ਥੱਲੇ ਜਾਣ ਕਰਕੇ, ਧਰਤੀ ਦੇ ਥੱਲੇ ਪੁਆਇਜ਼ਨ ਜਾਣ ਕਰਕੇ ਪਾਣੀ ਸਾਰਾ ਜਿਹੜਾ ਦੂਸ਼ਿਤ ਹੋ ਗਿਆ, ਖਰਾਬ ਹੋ ਗਿਆ। ਲੋਕਾਂ ਨੇ ਆਰਓ ਫਿਲਟਰ ਲਾਏ ਸੀਗੇ ਆਪਣਾ ਪਾਣੀ ਪੀਣ ਵਾਸਤੇ। ਜਦੋਂ ਦੀ ਟੈਂਕੀ ਲੱਗੀ, ਪਾਣੀ ਆਉਣਾ ਸ਼ੁਰੂ ਹੋਇਆ, ਸਿੱਧਾ ਮੋਟਰ ਤੋਂ ਪਾਣੀ ਆਉਂਦਾ, ਉਦੋਂ ਦੇ ਲੋਕਾਂ ਨੇ ਜਿਹੜੇ ਆ ਉਹ ਬੰਦ ਕਰ ਦਿੱਤੇ ਆਰਓ ਫਿਲਟਰ। ਪਾਣੀ ਲੋਕੀ ਇਹ ਪੀਂਦੇ ਆ, ਕਿਉਂਕਿ ਪਾਣੀ ਇਹ ਘੱਟ ਤੋਂ ਘੱਟ 650, 675 ਫੁੱਟ ਤੱਕ ਡੂੰਘਾ ਪਾਣੀ, ਸਾਫ਼ ਪਾਣੀ ਆ, ਇਹ ਪਾਣੀ ਪੀਂਦੇ ਆ ਲੋਕ। ਅੱਜ 15 ਦਿਨ ਹੋ ਗਏ, ਪਾਣੀ ਪੀਣ ਤੋਂ ਵੀ ਲੋਕ ਆਤਰ ਵਾ ਤੇ ਨਿੱਕੀ ਜੀ ਪ੍ਰੋਬਲਮ ਆ ਜਿਹੜੀ ਕ੍ਰੀਏਟ ਹੋ ਜਾਂਦੀ ਆ, ਉਹਦੇ ਮੁਤਾਬਕ ਵੀ ਕੋਈ ਮੁਲਾਜ਼ਮ ਜਿਹੜਾ ਧਿਆਨ ਨਹੀਂ ਦਿੰਦਾ। ਅੱਜ ਸਾਡਾ ਇੱਕ ਵਫਦ ਮਜ਼ਦੂਰ ਜਥੇਬੰਦੀਆਂ ਵੱਲੋਂ, ਸਾਰੇ ਮਿਹਨਤ ਕਰਨ ਕਸ਼ ਲੋਕ ਵਾ ਜਿਹੜੇ ਇਹ ਜੇਈ ਸਾਹਿਬ ਨੂੰ ਮਿਲਣ ਲਈ ਆਏ ਆ। ਜੇਈ ਸਾਹਿਬ ਨੇ ਸਾਨੂੰ ਅੱਜ ਸ਼ਾਮ ਤੋਂ ਪਹਿਲਾਂ ਪਹਿਲਾਂ ਮੋਟਰ ਜਿਹੜੀ ਆ ਉਹ ਚੱਲ ਜੂਗੀ, ਉਹਦਾ ਆਸ਼ਵਾਸਨ ਦਵਾਇਆ। ਜੇਕਰ ਮੋਟਰ ਨਾ ਚੱਲੀ ਤੇ ਅਸੀਂ ਸਾਰਾ ਮਹੱਲਾ ਇਕੱਠਾ ਕਰਾਂਗੇ। ਮਹੱਲਾ ਇਕੱਠਾ ਕਰਕੇ ਆਉਣ ਵਾਲੇ ਸਮੇਂ 'ਚ ਜਿਹੜੇ ਵੀ ਅਫਸਰ ਜਿਹੜਾ ਇਹਦੇ ਨਾਲ ਅਟੈਚ ਵਾ, ਉਸ ਅਫਸਰ ਦੇ ਬੂਹੇ ਅਗਾੜੀ ਜਿਹੜੀ ਆ ਦਰੀਆਂ ਵਿਛਾਵਾਂਗੇ, ਧਰਨਾ ਲਾਵਾਂਗੇ। ਆਪਣਾ ਜਿਹੜਾ ਸਾਨੂੰ ਸਾਡੇ ਦੇਸ਼ ਭਗਤਾਂ ਨੇ, ਸਾਡੇ ਗੁਰੂਆਂ ਨੇ ਜਿਹੜਾ ਹੱਕ ਸਾਨੂੰ ਦਵਾਇਆ ਆਪਣੀ ਗੱਲ ਕਹਿਣ ਦਾ, ਉਹ ਹੱਕ ਅਸੀਂ ਆਪਣੇ ਉਹਦੀ ਜਿਹੜਾ ਪ੍ਰਯੋਗ ਕਰਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਨਾ ਇਹ ਪ੍ਰੋਬਲਮ ਸਾਡੀ ਜਿਹੜੀ ਆ ਉਹ ਹੱਲ ਹੋਈ ਤੇ ਫਿਰ ਲੋਕਾਂ ਨੂੰ ਨਾਲ ਲੈ ਕੇ ਇਹਦਾ ਵੱਡਾ ਜਿਹੜਾ ਵਾ ਅਫਸਰਾਂ ਦੇ ਬੂਹੇ ਅਗਾੜੀ ਬਹਿਣ ਦਾ ਜਿਹੜਾ ਉਹ ਯਤਨ ਕਰਾਂਗੇ, ਓਨੀ ਦੇਰ ਤੱਕ ਨਹੀਂ ਜਾਵਾਂਗੇ।
ਸ਼ਰਮਾ, ਮੈਂ O&M JE municipal corporation West area ਦਾ। ਜਿਹੜੇ ਲੋਕ ਮੇਰੇ ਤੋਂ 72 ਨੰਬਰ ਵਾਰਡ ਪ੍ਰੇਮ ਨਗਰ ਸਾਊਥ ਵਿਹਾਰ ਤੋਂ ਆਏ ਨੇ, ਇਹਨਾਂ ਨੂੰ ਪਾਣੀ ਦੀ ਪ੍ਰੋਬਲਮ ਆ ਰਹੀ ਸੀ। ਪਾਣੀ ਪ੍ਰੋਬਲਮ ਇਸ ਕਰਕੇ ਆ ਰਹੀ ਹੈ ਕਿ ਜਿਹੜੀ ਉੱਥੇ 40 HP ਦੀ ਮੋਟਰ ਲੱਗੀ ਹੈ, ਉਸ ਮੋਟਰ ਦੇ ਖਰਾਬ ਹੋਣ ਦੇ ਬਾਵਜੂਦ ਪਾਣੀ ਇਹਨਾਂ ਦੇ ਇਲਾਕੇ 'ਚ ਘੱਟ ਆਉਂਦਾ ਜਾਂ ਘੱਟ ਨਹੀਂ ਜਾਂਦਾ, ਆ ਹੀ ਨਹੀਂ ਰਿਹਾ ਸੀ ਪਾਣੀ, ਕਿਉਂਕਿ ਉਹ ਏਰੀਆ ਉੱਚਾ ਸੀ ਅਤੇ ਦੂਜੇ ਜਿਹੜੇ ਏਰੀਆ ਉਹ ਨੀਵੇਂ, ਉੱਥੇ ਪਾਣੀ ਜ਼ਿਆਦਾ ਆ ਜਾਂਦਾ ਸੀ। ਦੁਨਾਪੁਰੇ ਵਾਲੇ ਸਾਈਡ 'ਤੇ ਜਿਹੜਾ ਟਿਊਬਵੈੱਲ ਦੁਨਾਪੁਰੇ ਲੱਗਾ, ਉਹ ਪਾਣੀ ਉੱਥੇ ਫੀਡ ਨਹੀਂ ਕਰਦਾ ਸੀ। ਅਤੇ ਜਿਹੜਾ ਇਹਨਾਂ ਦਾ ਟਿਊਬਵੈੱਲ ਸੀ ਜਿੱਥੇ ਮੋਟਰ ਲੱਗੀ 40 HP ਦੀ, ਉਹ HSR ਵਾਲੀ, ਉਹ ਉੱਥੇ ਮੋਟਰ ਬੰਦ ਹੋਣ ਕਰਕੇ ਇਹਨਾਂ ਪਾਣੀ ਪ੍ਰੋਬਲਮ ਆਉਣ ਡਈ। ਇੱਕ ਇਹਨਾਂ ਦੀ ਪ੍ਰੋਬਲਮ ਸੀਵਰੇਜ ਦੀ ਹੈਗੀ ਸੀ। ਉਹ ਟਾਈਮ 'ਤੇ ਟਾਈਮ ਬੰਦੇ ਨੂੰ ਭੇਜ ਕੇ ਆਪਾਂ ਸੀਵਰੇਜ ਕਰਾ ਦਿੰਦੇ ਹਾਂ, ਜਿੰਨੀ ਸਾਡੇ ਮੈਨ ਪਾਵਰ ਹੈਗੀ ਹੈ। ਦੋ ਸੀਵਰਮੈਨ ਨੇ, ਉਹਨਾਂ ਨੂੰ ਢਪਾਈ ਵੀ ਲਾਈਦਾ ਅਤੇ ਇੱਧਰ ਪਾਸੇ ਵੀ ਲਾਈਦਾ ਨਾਲ।
ਸਰ, ਕੀ ਆਸ਼ਵਾਸਨ ਦਵਾਇਆ ਗਿਆ ਤੁਹਾਡੇ ਵੱਲੋਂ?
ਇਹਨਾਂ ਨੂੰ ਆਸ਼ਵਾਸਨ ਦਿਆ ਕਿ ਅਗਾਂਹ ਤੋਂ ਪਾਣੀ ਮੁਸ਼ਕਲ ਨਹੀਂ ਆਏਗੀ ਅਤੇ ਜਿਹੜੀ ਸੀਵਰ ਹੈ ਪ੍ਰੋਪਰ। ਇਹਨਾਂ ਨੇ ਇੱਕ ਡਿਮਾਂਡ ਕੀਤੀ ਹੈ, ਟੈਂਕੀ ਦੇ ਥਰੂ ਪਾਣੀ ਸਾਨੂੰ ਚਾਹੀਦਾ ਅਤੇ ਉਹ ਮੈਂ ਆਪਣੇ ਹਾਇਰ ਅਫਸਰ ਨਾਲ ਗੱਲ ਕਰ ਲੈਂਦਾ ਵਾਂ, ਜੋ ਉਹਨਾਂ ਦਾ ਹੁਕਮ ਹੋਏਗਾ ਉਸ ਹਿਸਾਬ ਨਾਲ ਕੰਮ ਹੋਏਗਾ।
ਕਿੰਨੇ ਦਿਨਾਂ ਦਾ ਟਾਈਮ ਦਿੱਤਾ ਗਿਆ ਇਹਨਾਂ ਨੂੰ? ਕਿੰਨੇ ਦਿਨਾਂ ਦੀ ਪ੍ਰੋਬਲਮ ਕਿੰਨੇ ਦਿਨਾਂ 'ਚ ਸਹੀ ਹੋਵੇਗੀ?
ਅੱਜ ਪ੍ਰੋਬਲਮ ਦੁਪਹਿਰ ਤੋਂ ਬਾਅਦ ਸਹੀ ਹੋ ਜਾਏਗੀ ਪਾਣੀ।